ਅਜਿਹੇ ਬੰਦਿਆਂ ਤੋਂ ਰਹੋ ਬਚ ਕੇ ਜਿਹੜੇ ਗਲੀ ਮੁਹੱਲਿਆਂ ਦੇ ਵਿੱਚ ਬਜ਼ੁਰਗ ਬੇਬਿਆਂ ਨੂੰ ਵੀ ਨਹੀਂ ਬਖਸ਼ਦੇ। ਜੇਕਰ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਨਾ ਹੁੰਦੀਆਂ ਤਾਂ ਯਕੀਨ ਔਖਾ ਸੀ। ਮਾਮਲਾ ਲੁਧਿਆਣਾ ਦੇ ਖੰਨਾ ਕਲੋਨੀ ਤੋਂ ਸਾਹਮਣੇ ਆਇਆ, ਜਦੋਂ ਅਣਪਛਾਤਿਆਂ ਦੇ ਵੱਲੋਂ ਘਰ 'ਚ ਮੌਜੂਦ ਮਹਿਲਾ ਦੇ ਉੱਤੇ ਹਮਲਾ ਕਰ ਦਿੱਤਾ ਹੈ ਤੇ ਬਜ਼ੁਰਗ ਮਹਿਲਾ ਨੇ ਰੌਲਾ ਪਾਇਆ ਤਾਂ ਨੌਜਵਾਨ ਮੌਕੇ ਤੋਂ ਫਰਾਰ ਹੋ ਗਏ। ਸਾਰੀ ਘਟਨਾ ਕੈਮਰੇ 'ਚ ਕੈਦ ਹੋ ਗਈ। ਇਸ ਸੰਬੰਧੀ ਪਰਿਵਾਰਕ ਮੈਂਬਰ ਤੇ ਇਲਾਕਾ ਨਿਵਾਸੀਆਂ ਨੇ ਦੱਸਿਆ ਹੈ ਕਿ ਅਣਪਛਾਤੇ ਨੌਜਵਾਨਾਂ ਨੇ ਪਾਣੀ ਮੰਗਣ ਦੇ ਬਹਾਨੇ ਘਰ ਦੇ ਵਿੱਚ ਵੜ ਕੇ ਬਜ਼ੁਰਗ ਮਹਿਲਾ ਦਾ ਗਲਾ ਘੁੱਟਣ ਦੀ ਕੋਸ਼ਿਸ਼ ਕੀਤੀ। ਲੁੱਟ ਦੀ ਨੀਅਤ ਦੇ ਨਾਲ ਇਹ ਘਰ ਦੇ ਵਿੱਚ ਦਾਖਲ ਹੋਏ ਸੀ।
ਇਹ ਦੋ ਲੜਕੇ ਗੇਟ ਖੋਲ ਕੇ ਅੰਦਰ ਗਏ ਕਿ ਮੇਰੇ ਮਾਤਾ ਨੂੰ ਕਹਿੰਦੇ ਕਿ ਮਾਤਾ ਜੀ, ਪਾਣੀ ਚਾਹੀਦਾ ਹੈ।
ਹਾਂਜੀ। ਕਿੰਨੇ ਕੁ ਵਜੇ ਦੀ ਗੱਲ ਹੈ ਇਹ?
1 ਵਜੇ ਦੇ ਕੋਲ ਦੇ ਟਾਈਮ ਹੈ ਜੀ।
ਦੁਪਹਿਰ ਦੀ?
ਹਾਂਜੀ।
ਅੱਛਾ ਜੀ।
ਤੇ ਆਪਣੇ ਆਪ ਗੇਟ ਖੋਲ ਕੇ ਅੰਦਰ ਚਲੇ ਗਏ ਨੇ।
ਅੱਛਾ ਜੀ।
ਅੰਦਰ ਜਾਲੀ ਵਾਲੇ ਦਰਵਾਜ਼ੇ ਕੋਲ ਆ ਕੇ ਕਹਿੰਦੇ, ਮਾਤਾ ਜੀ, ਪਾਣੀ ਚਾਹੀਦਾ ਹੈ।
ਅੱਛਾ ਜੀ।
ਤਾਂ ਮਾਤਾ ਨੇ ਕਿਹਾ, ਪਾਣੀ ਕਿੱਦੇ ਲੈ ਕੇ ਆਣਾ ਤੁਸੀਂ? ਬਾਲਟੀ ਬੁਲਟੀ ਲੈ ਕੇ ਆਓ, ਮੈਂ ਬਾਹਰੋਂ ਲੈ ਲਓ, ਬਾਹਰ ਪਿਆ ਪਾਣੀ।
ਹਾਂਜੀ।
ਤੇ ਮਾਤਾ ਜੀ ਅੰਦਰ ਕੁੰਡੀ ਲਗਾਉਣ ਲੱਗੇ ਹੁੰਦੇ ਆਪਣੇ ਦਰਵਾਜ਼ੇ ਨੂੰ, ਤਾਂ ਇੱਕ ਦਰਵਾਜ਼ਾ ਖੋਲ ਕੇ ਅੰਦਰ ਵੜ ਜਾਂਦੇ ਤੇ ਮੇਰੇ ਮਾਤਾ ਜੀ ਦੇ ਉੱਪਰ ਅਟੈਕ ਕਰਦੇ ਨੇ, ਗਲਾ ਘੋਟਦੇ ਨੇ।
ਅੱਛਾ ਜੀ।
ਮਾਤਾ ਜੀ ਨੀਚੇ ਡਿੱਗ ਜਾਂਦੇ ਨੇ ਤੇ ਚੀਕਾਂ ਮਾਰਦੇ ਨੇ।
ਹਾਂਜੀ।
ਬਾਈ ਚਾਂਸ ਮੇਰਾ ਬੇਟਾ ਉੱਪਰ ਸੀਗਾ ਤੇ ਉਹ ਚੀਕਾਂ ਸੁਣ ਕੇ ਨੀਚੇ ਆਉਂਦਾ ਹੈ ਤੇ ਚੀਕਾਂ ਮਾਰਦਾ, ਉਹਨਾਂ ਚੀਕਾਂ ਆਵਾਜ਼ ਸੁਣ ਕੇ ਭੱਜ ਜਾਂਦੇ ਦੋਨੋਂ ਦੋ ਬੰਦੇ।
ਅੱਛਾ ਜੀ। ਹਾਂਜੀ। ਅੱਛਾ ਜੀ। ਕੋਈ ਇਹਦੀ ਸੀਸੀਟੀਵੀ ਵਗੈਰਾ ਵੀ ਹੈ?
ਸੀਸੀਟੀਵੀ ਹੈਗੀ ਜੀ, ਭੱਜਣ ਦੀ ਹੈਗੀ ਹੈ, ਅੰਦਰ ਵੜਨ ਦੀ ਵੀ ਹੈਗੀ ਹੈ ਜੀ।
ਮਾਤਾ ਜੀ ਠੀਕ ਨੇ ਹੁਣ?
ਮਾਤਾ ਜੀ ਹੁਣ ਠੀਕ ਨੇ ਫਿਲਹਾਲ।
ਅੱਛਾ, ਘਰੋਂ ਕੁਛ ਲੈ ਕੇ ਤਾਂ ਨਹੀਂ ਗਏ ਕੁਛ?
ਵਾਹਿਗੁਰੂ ਦਾ ਸ਼ੁਕਰ ਹੈ ਕਿ ਉਹਨਾਂ ਨੂੰ ਹੋਇਆ ਕੁਝ ਨਹੀਂ ਹੋਇਆ, ਲੇਕਿਨ ਬਹੁਤ ਵੱਡਾ ਹਾਦਸਾ ਟਲ ਗਿਆ ਜੀ। ਲੇਕਿਨ ਨਹੀਂ, ਘਰੋਂ ਕੁਝ ਲੈ ਕੇ ਨਹੀਂ ਗਏ ਜੀ।
ਘਰੋਂ ਕੁਛ ਲੈ ਕੇ ਤਾਂ ਨਹੀਂ ਗਏ?
ਲੇਕਿਨ
ਮਨ ਦੇ ਵਿੱਚ ਡਰ ਤਾਂ ਹੋਊਗਾ।
ਬਿਲਕੁਲ ਜੀ, ਬਿਲਕੁਲ।
ਦੇਖੋ ਜੀ, ਡਰ ਤਾਂ ਸਭ ਨੂੰ ਪੈ ਹੀ ਜਾਂਦਾ ਜੀ।
ਸਾਰੇ ਦਹਿਸ਼ਤ ਚ ਨੇ ਜੀ, ਸਾਰੀ ਕਲੋਨੀ ਵਾਸੀ ਦਹਿਸ਼ਤ 'ਚ ਨੇ।
ਗੱਲ ਹੈ ਛੋਟੀ ਮੋਟੀ ਗੱਲ ਨਹੀਂ ਹੈ, ਕਿਸੇ ਉੱਪਰ ਘਰ ਦੇ ਵਿੱਚ ਵੜ ਕੇ ਅਟੈਕ ਕਰਨਾ। ਬਾਹਰ ਆਪਾਂ ਬੰਦਾ ਕਹਿੰਦਾ, ਲੇਕਿਨ ਇੱਦਾਂ ਗੇਟ ਖੋਲ ਕੇ ਘਰ ਦੇ ਅੰਦਰ ਚਲੇ ਗਏ ਨੇ ਤਾਂ ਕੱਲ ਕਿਸੇ ਦੇ ਘਰ 'ਚ ਹੀ ਹੋ ਸਕਦਾ ਹੈ। ਇਸ ਲਈ ਮੰਗ ਤਾਂ ਇਹ ਹੈ ਜੀ ਪੁਲਿਸ ਵਾਲੇ ਤੋਂ ਕਿ ਐਮਐਲਏ ਸਾਹਿਬ ਤੋਂ ਕਿ ਇੱਕ ਤਾਂ ਸਭ ਦੀ ਵੈਰੀਫਿਕੇਸ਼ਨ ਕੀਤੀ ਜਾਏ ਤੇ ਉਹ ਕੋਸ਼ਿਸ਼ ਹੋ ਸਕੇ ਤੇ ਇੱਥੇ ਪੁਲਿਸ ਦੀ ਪੈਟਰੋਲਿੰਗ ਵੀ ਜ਼ਿਆਦਾ ਇੰਪਰੂਵ ਕੀਤੀ ਜਾ ਸਕਦੀ ਹੈ।
ਅੱਛਾ, ਕੀ ਮੰਗ ਕੀ ਕਰਦੇ ਹੋ? ਹਾਂਜੀ। ਲੱਗਦਾ ਕਿ ਦਿਨ ਦਿਹਾੜੇ ਜਿਹੜੀ ਵਾਰਦਾਤ, ਇਹੋ ਜਿਹੀ ਵਾਰਦਾਤ ਹੋਣਾ ਕਿਤੇ ਨਾ ਕਿਤੇ ਵੱਡਾ ਜਿਹੜਾ ਡਰ।
ਵਹੀ ਬਹੁਤ ਵੱਡੀ ਗੱਲ ਹੈ ਜੀ। ਦਿਨ ਦਿਹਾੜੇ ਹਾਲਾਤ ਦੀ ਗੱਲ ਹੋਏ ਤਾਂ ਬੰਦਾ ਕਹਿੰਦਾ ਦਿਨ ਦਿਹਾੜੇ ਇਹ ਹੋ ਰਿਹਾ, ਤੇ ਦੇਖੋ ਜੀ ਫਿਰ ਕਾਨੂੰਨ ਦਾ ਕੀ ਹਾਲਾਤ ਹੈ, ਆਪਾਂ ਸ਼ਾਇਦ ਆਪਾਂ ਆਪਣੇ ਹਿਸਾਬ ਨਾਲ ਹਿਸਾਬ ਲਗਾ ਹੀ ਸਕਦੇ ਹਾਂ ਇਸ ਚੀਜ਼ ਦਾ।
ਤੁਸੀਂ ਪੁਲਿਸ ਕੰਪਲੇਂਟ ਕਰਤੀ?
ਨਹੀਂ, ਕੰਪਲੇਂਟ ਹਜੇ ਨਹੀਂ ਕੀਤੀ ਜੀ।
ਕਰੋਗੇ?
ਦੇਖਦੇ ਹਾਂ।
ਹਾਂਜੀ ਹਾਂਜੀ, ਕਰਾਂਗੇ ਕਰਾਂਗੇ ਜੀ, ਜ਼ਰੂਰ ਕਰਾਂਗੇ ਜੀ,
ਉਹ ਸਲਾਹ ਕਰਕੇ ਸਭ ਕਰਦੇ ਹਾਂ ਜੀ।
ਠੀਕ।
ਕਰਾਂਗੇ ਜੀ। ਸਰ, ਐਦਾਂ ਮਾਮਲਾ ਇਹ ਹੈ ਜੀ, ਕੱਲ 2 ਦਿਨਾਂ ਤੋਂ ਸਾਡੇ ਕੋਲ ਸਾਡੇ ਕਲੋਨੀ 'ਚ ਕੋਈ ਬੰਦੇ ਫਿਰ ਰਹੇ ਆ ਜਿਹੜੇ ਸਾਨੂੰ ਮਤਲਬ ਪਛਾਣ 'ਚ ਨਹੀਂ ਆ ਰਹੇ ਹਜੇ ਤੱਕ,
ਹਾਂਜੀ
ਕਿਉਂਕਿ ਮੂੰਹ
ਤੇ ਇਹਨਾਂ ਨੇ ਮੂੰਹ ਢੱਕੇ ਹੋਏ ਆ ਤੇ ਇਹਨਾਂ ਦੇ ਕਈ ਸਾਡੇ ਮਹੱਲੇ ਦੇ ਵਿੱਚ ਵਾਰਦਾਤ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡੇ ਬਜ਼ੁਰਗ ਆਂਟੀ ਜੀ ਦੇ ਘਰੇ ਵੜ ਕੇ ਪਾਣੀ ਮੰਗਿਆ ਇਹਨਾਂ ਨੇ ਤੇ ਪਾਣੀ ਦੇ ਬਹਾਨੇ ਅੰਦਰ ਵੜ ਗਏ ਤੇ ਇਹਨਾਂ ਨੇ ਉਹਨਾਂ ਤੇ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਆ।
ਹਾਂਜੀ ਹਾਂਜੀ।
ਉਹਨਾਂ ਦਾ ਪੋਤਾ ਘਰ ਸੀਗਾ, ਉਹ ਤੇ ਬਚਾਅ ਹੋ ਗਿਆ, ਨਹੀਂ ਤਾਂ ਇਹਨਾਂ ਨੇ ਕੱਲ ਉਹਨਾਂ ਨੂੰ ਬਹੁਤ ਵੱਡਾ ਨੁਕਸਾਨ ਹੋ ਜਾਂਦਾ ਸਾਡੀ ਕਲੋਨੀ ਵਾਸਤੇ।
ਕਿੰਨੇ ਬੰਦੇ ਸੀਗੇ ਜੀ?
ਇਹ ਦੋ ਹੀ ਬੰਦੇ ਨੇ ਜੀ।
ਕੋਈ ਸੀਸੀਟੀਵੀ?
ਹਾਂ, ਸੀਸੀਟੀਵੀ ਹੈਗੀ ਹੈ ਜੀ, ਮੂੰਹ ਤੇ ਕੱਪੜਾ ਬੰਨਿਆ ਇਹਨਾਂ ਨੇ, ਆ ਫਿਰਦੇ ਆ।
ਕਾਹਦੇ ਤੇ ਆਏ, ਕਾਹਦੇ ਤੇ ਸੀ ਭਾਜੀ?
ਇਹ ਜੀ ਪਹਿਲੇ ਸਾਨੂੰ ਸ਼ੱਕ ਹੈ ਕਦੇ ਉਹਦੇ ਤੇ ਆਉਂਦੇ ਆ, ਈ ਰਿਕਸ਼ਾ ਤੇ ਆਉਂਦੇ ਆ, ਕਦੇ ਉੱਦਾਂ ਫਿਰਦੇ ਆ ਜੀ ਇਕੱਲੇ ਹੀ ਤੁਰ ਕੇ ਫਿਰਦੇ ਆ।
ਹਾਂਜੀ। ਕੀ ਮੰਗ ਕਰਦੇ ਹੋ?
ਅਸੀਂ ਮੰਗ ਇਹ ਕਰਦੇ ਆ ਆਪਣੇ ਹਲਕੇ ਦੇ ਐਮਐਲਏ ਸਾਹਿਬ ਨੂੰ ਤੇ ਆਪਣੇ ਨੇੜੇ ਨੇੜੇ ਜਿਹੜੇ ਵੀ ਸਰਪੰਚ ਸਾਹਿਬ ਨੇ, ਜਿੰਨੇ ਵੀ ਲੋਕ ਨੇ, ਕਿ ਜਿੰਨੇ ਵੀ ਇੱਥੇ ਪ੍ਰਵਾਸੀ ਰਹਿ ਰਹੇ ਆ ਜਿਨ੍ਹਾਂ ਦੀ ਕੋਈ ਵੈਰੀਫਿਕੇਸ਼ਨ ਨਹੀਂ ਹੈਗੀ, ਜਿਹੜੀ ਅਸੀਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਵੈਰੀਫਿਕੇਸ਼ਨ ਕਰਾਈ ਜਾਏ ਤਾਂ ਕਿ ਇਹੋ ਜਿਹੀ ਕੋਈ ਵੱਡੀ ਵਾਰਦਾਤ ਨਾ ਹੋਵੇ ਸਾਡੇ ਮੁਹੱਲੇ ਦੇ ਵਿੱਚ ਜਾਂ ਹੋਰ ਆਲੇ ਦੁਆਲੇ ਮੁਹੱਲੇ 'ਚ ਜਿਹੜੀ ਵੀ ਲੇਡੀਜ਼, ਜਨਾਨੀਆਂ, ਬੱਚੇ ਫਿਰਦੇ ਆ, ਇਹ ਕੋਈ ਵੱਡੀ ਵਾਰਦਾਤ ਨਾ ਹੋਵੇ।
ਹਾਂਜੀ ਹਾਂਜੀ।
ਅਸੀਂ ਇਹੀ ਮੰਗ ਕਰਦੇ ਹਾਂ ਐਮਐਲਏ ਸਾਹਿਬ ਨੂੰ।
ਪਹਿਲਾਂ ਵੀ ਕੋਈ ਚੋਰੀਆਂ ਚਾਰੀਆਂ ਹੋਈਆਂ ਨੇ ਜੀ?
ਹਾਂਜੀ, ਹੋਈਆਂ ਜੀ, ਹੁੰਦੀਆਂ ਰਹਿੰਦੀਆਂ ਚੋਰੀਆਂ ਚਾਰੀਆਂ, ਪਰ ਅਸੀਂ ਫਿਰ ਛੋਟੀ ਮੋਟੀ ਚੋਰੀ ਨੂੰ ਕਹਿੰਦੇ ਹਾਂ ਚੱਲ ਕੋਈ ਨਹੀਂ, ਕੋਈ ਸਾਈਕਲ ਚਲੀ ਗਈ, ਕੁਛ ਹੋ ਗਿਆ। ਇਹ ਕੱਲ੍ਹ ਤਾਂ ਇਹਨਾਂ ਨੇ ਜੀ ਹੱਦ ਹੀ ਟੱਪਤੀ ਜੀ, ਮੂੰਹ ਤੇ ਪਰਨਾ ਬੰਨ੍ਹ ਕੇ। ਕੋਈ ਵੀ ਤੁਹਾਨੂੰ ਸ਼ੱਕ ਦੀ ਨਿਗਾਹ ਨਾਲ ਦੇਖਦਾ ਬੰਦਾ, ਤੁਸੀਂ ਪਲੀਜ਼ ਇਨਫੋਰਮ ਕਰੋ ਸਾਰਿਆਂ ਨੂੰ। ਮੈਂ ਇਹ ਬੇਨਤੀ ਕਰੂੰਗਾ, ਪੁਲਿਸ ਨੂੰ ਇਨਫੋਰਮ ਕਰੋ ਸਭ ਤੋਂ ਪਹਿਲਾਂ।
ਸੋ ਦੱਸ ਦਈਏ ਕਿ ਇਲਾਕਾ ਨਿਵਾਸੀਆਂ ਨੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਕਲੋਨੀ ਦੇ ਵਿੱਚ ਜੋ ਵੀ ਪ੍ਰਵਾਸੀ ਰਹਿੰਦੇ ਨੇ, ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਤਾਂ ਕਿ ਕਿਸੇ ਪ੍ਰਕਾਰ ਦੀ ਕੋਈ ਘਟਨਾ ਨਾ ਵਾਪਰ ਸਕੇ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।